ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜੈ ਫਿਰ ਆਥਵੈ, ਰੈਣ ਸਬਾਈ ਜਾਏ। ਆਵ ਘਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ।
ਆਮ ਇੱਥੇ ਵੀ ਐੜੇ ਦੇ ਕੰਨੇ ਉੱਪਰ ਬਿੰਦੀ ਹੈ ਪੁਰਾਤਨ ਸਰੂਪਾਂ ਵਿੱਚ। ਆਮ ਘਟੈ ਨਰ ਨਾ ਬੁੱਝੈ, ਬੁੱਝੈ ਕਸ ਕੇ ਬੋਲਣਾ। ਆਮ ਘਟੈ ਨਰ ਨਾ ਬੁੱਝੈ, ਨਿਤ ਮੂਸਾ ਲਾਜ ਟੁਕਾਏ।
ਗੁੜ ਮਿੱਠਾ ਮਾਇਆ ਪਸਰਿਆ, ਮਨਮੁਖ ਲਗ ਮਾਖੀ ਪਚੈ ਪਚਾਏ। ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ, ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਏ ਨਾ ਹੋਏ। ਰਹਾਉ।
ਹਾਂਜੀ, ਇਹ ਕਲਤ ਪਾਠ ਹੀ ਕਰਨਾ ਜਿੱਥੇ ਵੀ ਆਵੇ, ਕਲਤ ਨਹੀਂ ਕਰਨਾ। ਕਈਆਂ ਥਾਵਾਂ ਤੇ ਕਲੱਤਰ, ਤੱਤੇ ਦੇ ਪੈਰ ਦੇ ਵਿੱਚ ਰਾਰਾ ਵੀ ਆ ਜਾਂਦਾ, ਪਰ ਕਲਤਰ ਜਾਂ ਕਲਤ ਪਾਠ ਨਹੀਂ ਕਰਨਾ। ਤੋ ਇਸੇ ਤਰ੍ਹਾਂ ਦੇ ਨਾਲ ਲੱਲੇ ਨੂੰ ਥੋੜ੍ਹਾ ਜਿਹਾ ਕੱਸ ਕੇ ਦਬਾ ਦੇ ਕੇ ਇਹ ਪਾਠ ਕੀਤਾ ਜਾਂਦਾ। ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਇ ਨਾ ਹੋਏ। ਇਹਨੂੰ ਬੇਲੀ ਵੀ ਨਹੀਂ ਕਹਿ ਦੇਣਾ ਕਈ, ਤੇ ਬੇਲੀ ਪਾਠ ਹੀ ਇਹਨੂੰ ਪੜ੍ਹਨਾ ਜਿਵੇਂ ਪੜ੍ਹਿਆ ਗਿਆ ਹੈ। ਹਾਂਜੀ।
ਗੁਰਮਤਿ ਹਰ ਲਿਵ ਉਬਰੇ, ਅਲਿਪਤ ਰਹੇ ਸਰਣਾਏ।
ਹਾਂਜੀ, ਗੁਰਮਤਿ ਹਰ ਲਿਵ ਉਬਰੇ, ਅਲਿਪਤ ਰਹੇ ਸਰਣਾਏ। ਅਲਿਪਤ, ਐੜਾ ਅਗੇਤਰ ਲਾ ਕੇ ਤੇ ਲਿਪਤ, ਅਲਿਪਤ, ਇਉਂ ਅਲਪਤ ਕਰਕੇ ਪਾਠ ਨਹੀਂ ਕਰਨਾ। ਅਲਿਪਤ ਰਹੇ ਸਰਣਾਏ।
ਓਨੀ ਚੱਲਣ ਸਦਾ ਨਿਹਾਲਿਆ, ਹਰ ਖਰਚ ਲਿਆ ਪਤ ਪਾਏ। ਗੁਰਮੁਖ ਦਰਗਹਿ ਮਾਨੀਐ, ਹਰਿ ਆਪ ਲਏ ਗਲ ਲਾਏ। ਗੁਰਮੁਖਾਂ ਨੂੰ ਪੰਥ ਪ੍ਰਗਟਾ, ਦਰ ਠਾਕ ਨਾ ਕੋਈ ਪਾਏ। ਹਰ ਨਾਮ ਸਲਾਹਨ ਨਾਮ ਮਨ, ਨਾਮ ਰਹਿਨ ਲਿਵ ਲਾਏ। ਅਨਹਦ ਧੁਨੀ ਦਰ ਵਜਦੇ, ਦਰ ਸੱਚੈ ਸੋਭਾ ਪਾਏ। ਜਿਨੀ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੈ ਸਾਬਾਸ। ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ। ਨਾਨਕ ਭਾਗ ਵੱਡੇ ਤਿਨਾ ਗੁਰਮੁਖਾ, ਜਿਨ ਅੰਤਰ ਨਾਮ ਪ੍ਰਗਾਸ।
ਤਿਨ ਕੀ ਸੰਗਤ ਦੇਹ ਪ੍ਰਭ, ਦੱਦੇ ਨੂੰ ਲਾਮ ਤੇ ਹਾਹੇ ਸਿਹਾਰੀ, ਦੇਹ ਪ੍ਰਭ ਮੈਂ ਜਾਚਕ ਕੀ ਅਰਦਾਸ। ਜਾਚਕ, ਚੱਚੇ ਦੀ ਸਿਹਾਰੀ ਵੱਲ ਖਿਆਲ ਰੱਖਣਾ, ਜਾਚਕ ਕੀ ਅਰਦਾਸ।
ਨਾਨਕ ਭਾਗ ਵੱਡੇ ਤਿਨਾ ਗੁਰਮੁਖਾ, ਜਿਨ ਅੰਤਰ ਨਾਮ ਪ੍ਰਗਾਸ।